ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ, ਅੰਬਾਂ ਦਾ ਲੁਤਫ ਉਠਾਇਆ ਜਾ ਰਿਹਾ, ਅੰਬ ਖਾਧੇ ਜਾ ਰਹੇ ਨੇ ਇੱਧਰ। ਇੱਧਰ ਸਾਵਲ ਸਿਰ ਖੋਲ੍ਹ ਲੈਣਾ ਸੀ ਪੁੱਤ। ਸਾਵਲ ਜੀ ਸਿਰ ਧੋ ਕੇ ਆਏ। ਅੱਜ ਕੱਲ੍ਹ ਸਾਵਲ ਜੀ ਆਪੇ ਸਿਰ ਧੋਂਦੇ ਆ। ਤੇ ਸਾਵਲ ਜੀ ਵੀ ਨਾਲ। ਅੱਛਾ, ਗਿਟਕਾਂ ਵੀ ਵਿੱਚੇ ਸੁੱਟੀ ਜਾਂਦੇ ਆ, ਕੀ ਬਾਤ ਹੈ। ਆਏ ਪਾਪਾ ਜੀ ਸਵੇਰੇ ਸਵੇਰੇ ਲੈ ਕੇ ਆਏ ਜਾਮਨ। ਜਾਮਨ, ਜਾਮਨਾ, ਕਈ ਲੋਕੀ ਜਾਮਨਾ ਕਹਿੰਦੇ, ਜਾਮਨ, ਅਸੀਂ ਜਾਮਨੂ ਕਹਿੰਦੇ ਹਨਾ, ਪੰਜਾਬੀ 'ਚ ਜਾਮਨੂ ਕਹਿੰਦੇ।
ਜਾਮਣ ਕਹਿੰਦੇ ਆ।
ਜਾਮਨ, ਜਾਮਨ ਹਿੰਦੀ 'ਚ ਆ ਹਨਾ, ਪੰਜਾਬੀ 'ਚ ਜਾਮਨੂ ਹੀ ਆ।
ਸੱਤ ਵਚਨ।
ਸੱਤ ਵਚਨ ਜੀ। ਸੋ ਇਹ ਸਵੇਰੇ ਸਵੇਰੇ ਖਾਧੇ ਜਾ ਰਹੇ ਆ। ਸਵੇਰੇ ਸਵੇਰੇ ਪਾਪਾ ਜੀ ਫਾਰਮ ਹਾਊਸ ਤੋਂ। ਇਹ ਸਾਡੇ ਆਪਣੇ ਆਪਣੇ ਜਾਮਨ ਨੇ। ਤੇ ਇਹ ਆ ਗਈ, ਖਾਣੇ ਬੜੇ ਸੌਖੇ ਨੇ ਪਰ ਤੋੜਨੇ ਬੜੇ ਔਖੇ ਨੇ। ਇਹਨਾਂ ਨੂੰ ਇੱਕ ਇੱਕ ਕਰਕੇ ਤੋੜਨਾ ਪੈਂਦਾ। ਜੇ ਤੁਸੀਂ ਆਪਾਂ ਥੱਲੇ ਸੁੱਟ ਦਈਏ, ਕੀ ਕਿਹਾ ਸਾਵਲ, ਥੱਲੇ ਇਸ ਤਰ੍ਹਾਂ ਡਿੱਗ ਜਾਣ ਤੇ ਫਿਰ ਇਹ ਨਾ ਫਿਸ ਜਾਂਦੇ ਆ। ਤੇ ਇਹ ਹੈ ਕਿ ਖਾਣ 'ਚ ਵੀ ਇਹਨਾਂ ਦੀ ਬੜੀ ਮਿਹਨਤ ਆ। ਇਹ ਨਿਕਲ ਤੇ ਸਾਰੀ ਗਿਟਕ ਹੀ ਜਾਂਦੀ ਆ, ਗੁੱਦਾ ਤੇ ਬੜਾ ਥੋੜ੍ਹਾ ਜਿਹਾ ਹੁੰਦਾ ਹੈ ਨਾ। ਲੈ ਲਓ। ਤੇ ਮੈਂ ਵੀ ਕਾਫੀ ਸਾਰੇ ਖਾ ਲਏ ਆ, ਮੰਮੀ ਜੀ ਵੀ ਖਾ ਗਏ ਆ। ਤੇ ਹੁਣ ਆ ਦੋ ਮੈਂਬਰ ਲੱਗੇ ਆ ਖਾਣ, ਚੱਕਣ ਡੇ, ਚੱਕਦੇ ਪਏ ਫੱਟੇ। ਕਿਉਂ ਇੱਧਰ ਅੰਬਾਂ ਨੂੰ ਹੀ ਗੇੜਾ ਦਿੱਤਾ ਜਾਣਾ। ਅੱਜ ਕਿੰਨੇ ਖਾਣੇ ਅੰਬ?
ਬਸ ਦੋ ਤਿੰਨ ਹੀ ਖਾ ਖਾਧੇ ਆ ਜੀ।
ਆ ਤੀਸਰਾ ਤੇ ਆ ਵਾਕਈ ਉਹ ਜ਼ਮਾਨੇ ਹੋਰ ਹੀ, ਜਦੋਂ ਬਾਲਟੀ ਭਰ ਕੇ ਖਾਂਦੇ ਉਦੋਂ ਤੇ ਆਪਣੇ ਫਰੈਸ਼ ਹੁੰਦੇ ਸੀ ਹਨਾ।
ਅੱਜ ਬਾਲਟੀ ਭਰ ਕੇ ਖਾਂਦੇ ਹੁੰਦੇ ਸੀ।
ਉਹਦੇ ਡੈਡੀ ਕਹਿੰਦੇ ਅੱਧੀ ਬਾਲਟੀ ਕਰਨੀ ਆ ਅੰਬਾਂ ਦੀ, ਪੂਰੀ ਭਰ ਕੇ ਦੇਣੀ ਹੈ, ਅੱਧੀ ਬਾਲਟੀ ਕਰਨੀ ਅੰਬਾਂ ਦੀ।
ਹੂੰ। ਹੂੰ।
ਸਾਡੇ ਸਾਡੇ ਵੀ ਹੁੰਦੇ ਸੀ ਅੰਬ, ਸਾਡੇ ਢੇਊ ਵੀ ਹੁੰਦਾ ਸੀ, ਲਸੂੜਾ ਵੀ ਹੁੰਦਾ ਸੀ, ਪਰ ਹੁਣ ਕੋਈ ਚੀਜ਼ ਵੀ ਨਹੀਂ ਹੈਗੀ। ਮੈਂ ਮੈਂ ਜਦੋਂ ਆਪਣੇ ਨਾਨਕੇ ਜਾਂਦੀ, ਨਾਨਕਿਆਂ ਦੇ ਅੰਬ ਹੁੰਦੇ ਸੀ, ਉੱਥੇ ਬੜੇ ਖਾਂਦੇ ਹੁੰਦੇ ਆ। ਉੱਥੇ ਤੇ ਮੈਂ ਇੱਕ ਵਾਰੀ ਗਿਣਿਆ ਸੀ ਸਾਰਿਆਂ ਨੇ ਸ਼ਾਮ ਨੂੰ, ਮੇਰੇ ਮਾਮਾ ਜੀ ਨੇ ਪੁੱਛਿਆ ਤੁਸੀਂ ਕਿੰਨੇ ਕਿੰਨੇ ਅੰਬ ਖਾਧੇ ਆ? ਮੈਂ ਫਿਰ ਦੱਸਿਆ, ਮੈਂ ਅਸੀਂ ਸਾਡੀ ਗਿਣਤੀ ਕੀਤੀ, ਮੈਂ ਤੇ ਜਿਹੜਾ ਦੇਬਾ ਸੀ ਮਾਮਾ ਜੀ ਦਾ ਬੇਟਾ, ਅਸੀਂ ਕਿਤੇ ਪੰਜੀ ਪੰਜੀ ਅੰਬ ਇੱਕ ਦਿਨ ਖਾ ਗਏ ਹਾਂ। ਮੰਨਦੇ ਜੇ ਤੁਸੀਂ?
ਹਾਂ, ਪੰਜੀ ਅੰਬ ਖਾਧੇ ਜਾ ਸਕਦੇ ਆ।
ਪੰਜੀ ਪੰਜੀ ਅੰਬ ਤੇ ਉਹ ਮਤਲਬ ਕਿ ਕਿੰਨੇ ਕਿੰਨੇ ਵੱਡੇ ਟੋਕਰੇ, ਛੋਟੇ ਨਹੀਂ ਜਿੰਨਾਂ 'ਚ ਨਾ। ਇੱਕ ਉਹ ਵੀ ਦਵਾਈ ਜਿਹੀ ਨਾਲ ਹੀ ਪਕਾਉਂਦੇ ਹੁੰਦੇ ਸੀ ਵੈਸੇ, ਪੁੜੀ ਜਿਹੀ ਰੱਖ ਦੇਣੀ ਉਹਨਾਂ ਨੇ ਨਾ ਟੋਕਰੇ ਦੇ ਵਿੱਚ ਕੱਪੜਾ ਵਿਛਾ ਕੇ ਤੇ ਸਾਈਡਾਂ ਤੇ ਇੱਕ ਪੁੜੀ ਜਿਹੀ ਰੱਖ ਦੇਣੀ, ਪਤਾ ਨਹੀਂ ਕੀ ਹੁੰਦਾ ਸੀ ਉਹਦੇ 'ਚ, ਤੋੜ ਕੇ ਤੇ ਉਹਦੇ 'ਚ ਰੱਖ ਦੇਣੇ, ਫਿਰ ਉਹ 'ਚੋਂ ਖਾਈ ਜਾਣੇ। ਪਤਾ ਤੁਹਾਨੂੰ?
ਠੀਕ ਹੈ, ਠੀਕ ਹੈ।
ਚਲੋ ਫਿਰ ਵੀ ਸ਼ੁਕਰ ਹੈ ਵੀ ਕੁਛ ਤੇ ਹੁਣ ਵੀ ਮਿਲਦਾ ਆ ਘਰ ਦਾ, ਭਾਵੇਂ ਕੁਛ ਤੇ ਮਿਲਦਾ ਘਰ ਦਾ, ਕੋਈ ਅੰਬ ਕੋਈ।
ਛਕੋ।
ਮੈਂ ਅਸੀਂ ਬੂਟੇ ਤੇ ਬੜੇ ਲਾਏ, ਪਰ ਨਾ ਘਰੇ ਘੱਟ ਹੀ ਸਮਾਨ ਪਹੁੰਚਦਾ, ਬਾਰੇ ਬਾਰੇ ਰਹਿ ਜਾਂਦਾ। ਸੋ ਆਪਾਂ ਅੱਜ ਇਹਦੇ ਤੋਂ ਜਿਹੜਾ ਨਾ,
ਅੱਜ ਕੱਲ੍ਹ ਅੱਜ ਦੇ ਇਸ ਵਾਰੀ ਤੇ ਆੜੂ ਵੀ ਜਿਹੜੇ ਆ ਉਹ ਸਾਰੇ ਅਹ, ਸੜ ਗਏ, ਝੜ ਗਏ ਸਾਰੇ, ਬਹੁਤ ਮਾ- ਮਾੜਾ ਹਾਲ ਹੋਇਆ ਆੜੂ।
ਹਾਂ, ਆੜੂ ਵੀ ਨਹੀਂ ਆਏ, ਆਲੂ ਵੀ ਨਹੀਂ ਆਏ ਘਰ, ਆੜੂ ਖਾਧੇ ਨਹੀਂ। ਤੇ ਇਹ ਆਪਾਂ ਇਹ ਤੋਂ ਬਣਾਵਾਂਗੇ ਅੱਜ ਕਾਲਾ ਖੱਟਾ। ਤੇ ਇਹ ਜਿਹੜਾ ਫਰੂਟ ਬੜਾ ਵਧੀਆ ਆ, ਬਾਜ਼ਾਰ 'ਚ ਤੇ ਮੈਨੂੰ ਲੱਗਦਾ ਦੋ ਸੌ ਰੁਪਏ ਕਿੱਲੋ ਮਿਲਦਾ ਪਿਆ ਹੁਣ। ਤੇ ਮਿਲ ਅਸਲ 'ਚ ਮਿਲਦਾ ਹੀ ਬਹੁਤ ਘੱਟ ਆ, ਇੰਨਾ ਜ਼ਿਆਦਾ ਹੁੰਦਾ ਨਹੀਂ, ਕਿਤੇ ਹੀ ਆ ਕਿਤੇ ਸਾਰੇ, ਮੈਨੂੰ ਲੱਗਦਾ ਗੁਰਦਾਸਪੁਰ 'ਚ ਇੱਕ ਜਾਂ ਦੋ ਥਾਂ 'ਤੇ ਮਿਲਦਾ ਹੋਊਗਾ, ਇੰਨਾ ਲੱਭਦਾ ਨਹੀਂ ਕਿਉਂਕਿ ਬੜਾ ਮਿਹਨਤ ਕਰਨੀ, ਜਿਸ ਤਰ੍ਹਾਂ ਫਾਲਸਾ ਨਾ, ਫਾਲਸੇ ਵਾਲਾ ਹੀ ਹਾਲ ਆ ਇਹਦਾ। ਸੋ ਪਿੰਡਾਂ 'ਚ ਤਾਂ ਆਮ ਮਿਲ ਜਾਂਦਾ, ਪਿੰਡਾਂ ਵਾਲਿਆਂ ਲਈ ਵਾਧੂ ਆ, ਸ਼ਹਿਰ 'ਚ ਮਿਲਣਾ ਥੋੜ੍ਹਾ ਔਖਾ ਜਿਹਾ ਅਤੇ ਮਹਿੰਗਾ ਆ ਕਾਫੀ, ਮੇਰੇ ਖਿਆਲ ਦੋ ਦੋ ਤਿੰਨ ਸੌ ਰੁਪਏ ਕਿੱਲੋ ਆ ਸ਼ਾਇਦ। ਅਤੇ ਆਪਾਂ ਹੁਣ ਇਹ ਤੋਂ ਬਣਾਵਾਂਗੇ ਇੱਕ ਐਂਟੀ ਆਕਸੀਡੈਂਟ ਬਹੁਤ ਵਧੀਆ, ਸ਼ੂਗਰ ਦੇ ਪੇਸ਼ੈਂਟ ਵਾਸਤੇ ਬਹੁਤ ਵਧੀਆ ਨੇ।
ਛਕੋ।
ਮੈਂ ਮੈਂ ਤਾਂ ਖਾਧੇ ਕਿੰਨੇ ਹੁਣ, ਪਰ ਇਹ ਹੈ ਕਿ ਇੰਨੇ ਜ਼ਿਆਦਾ ਇਹ ਖਾਧੇ ਵੀ ਨਹੀਂ ਜਾਂਦੇ, ਗਲਾ ਜਿਹੜਾ ਨਾ ਗਲਾ ਖੁਸ਼ਕ ਜਿਹਾ ਹੋ ਜਾਂਦਾ ਹੈ ਅਤੇ ਥੋੜ੍ਹੇ ਹੀ ਖਾਧੇ ਜਾਂਦੇ ਆ।
ਖੁਸ਼ਕ ਕਰ ਦਿੰਦਾ। ਹੂੰ।
ਮੈਂ ਖਾ ਲਏ ਆ। ਅਤੇ ਹੁਣ ਆਪਾਂ ਇਹਦੇ 'ਚ ਜਿਹੜੀ ਇਹਦੀ ਗਿਟਕ ਆ ਉਹ ਵੀ ਬੜੀ ਗੁਣਕਾਰੀ ਆ। ਗਿਟਕ ਜਿਹੜੀ ਆ ਤੁਸੀਂ ਉਹਦਾ ਇਹਨੂੰ ਸੁਕਾ ਕੇ, ਗਿਟਕਾਂ ਨੂੰ ਧੋ ਕੇ ਸੁਕਾ ਕੇ ਇਹਦਾ ਪਾਊਡਰ ਬਣਾ ਕੇ ਰੱਖ ਲਓ ਅਤੇ ਉਹ ਤੁਸੀਂ ਅੱਧਾ ਕੁ ਚਮਚ ਖਾ ਲਓ ਸਵੇਰੇ ਸਵੇਰੇ, ਅਤੇ ਉਹ ਤੁਹਾਡੇ ਲਈ ਬਹੁਤ ਵਧੀਆ ਸ਼ੂਗਰ ਵਾਲੇ ਪੇਸ਼ੈਂਟ ਲਈ। ਉਸ ਤਰ੍ਹਾਂ ਵੀ ਖਾ ਸਕਦੇ ਜੇ ਤੁਸੀਂ। ਸੋ ਆਪਾਂ ਹੁਣ ਇਹ ਤੋਂ ਬਣਾਉਂਦੇ ਹਾਂ ਕਾਲਾ ਖੱਟਾ, ਜਾਮਨ ਦਾ ਜੂਸ ਕਹਿ ਲਓ ਜਿਹਨੂੰ ਕਾਲਾ ਖੱਟਾ ਕਹਿ ਦਿੰਦੇ ਉਹ ਕਹਿ ਲਓ। ਅਤੇ ਇਹ ਆਪਾਂ ਜਾਮਨਾਂ ਸਾਰੀਆਂ, ਜਾਮਨਾਂ ਮੈਂ ਵੀ ਜਾਮਨਾਂ ਕਹਿਣ ਡੈ ਪਈ ਹਾਂ, ਜਾਮਨ ਧੋ ਲਏ ਸਾਰੇ ਅਤੇ ਹੁਣ ਆਪਾਂ ਇਹ ਤੋਂ ਬਣਾਉਣੇ ਆ ਕਾਲਾ ਖੱਟਾ। ਚਟਕਾਰੇ ਲੈ ਕੇ ਸਾਵਲ ਦੇ ਲਾਗੇ ਮੈਂ ਨਾਂ ਲਿਆ, ਸਾਵਲ ਮੈਂ ਕਾਲਾ ਖੱਟਾ ਬਣਾਉਣ ਲੱਗੀ, ਸਾਵਲ ਨਾਲ ਹੀ ਚਟ ਇਹ ਖਾ ਲਏ ਸਾਰੇ, ਅਜੇ ਪਏ ਆ। ਸਾਵਲ ਨਾ ਸਾਢੇ ਗਿਆਰਾਂ ਹੋ ਗਏ ਆ ਅਤੇ ਨਹਾ ਧੋ ਕੇ ਅਤੇ ਲੇਟ ਹੀ ਕੀਤਾ ਇਹਨੇ ਸਾਰਾ, ਪਰ ਅਜੇ ਇਹਨੇ ਨਾ ਸਵੇਰ ਦੀ ਰੋਟੀ ਨਹੀਂ ਖਾਧੀ।
ਵਿੱਚ ਗਿਟਕਾਂ ਰੱਖੀਆਂ ਬੰਦਾ ਬੱਚਾ।
ਅਤੇ ਉੱਧਰੋਂ ਪਾਪਾ ਲੈ ਕੇ ਆ ਗਏ, ਪਾਪਾ ਲੈ ਕੇ ਆ ਗਏ ਇਹਦਾ, ਇਹ ਲੈ ਆਏ ਨਾ ਜਾਮਨੂੰ ਲੈ ਗਏ, ਤਾਂ ਪਾਪਾ ਕਹਿੰਦੇ ਕਿ ਤੂੰ ਹੁਣ ਖਾਲੀ ਪੇਟ ਪਹਿਲੋਂ ਇਹੀ ਖਾ, ਜਿੰਨੇ ਤੇਰੇ ਕੋਲ ਖਾਧੇ ਜਾਂਦੇ ਖਾ।
ਅੱਜ ਮੈਂ ਵੀ ਸੱਤ ਵਜੇ ਉੱਠੀ ਆ। ਸੰਡੇ ਤੇ ਹੁੰਦਾ ਹੈ।
ਅਤੇ ਸਾਵਲ ਨੇ ਆਪਣੇ ਵੱਖਰੇ ਡੋਂਗੇ 'ਚ ਪਾ ਲਏ ਆ ਅਤੇ ਖਾਣ ਡਿਆ ਹੁਣ, ਵੇਖੋ ਕਿੰਨੇ ਕੁ ਖਾਧੇ ਜਾਂਦੇ। ਕਹਿੰਦੇ ਤੂੰ ਹੁਣ ਤਿੰਨ ਘੰਟੇ ਰੋਟੀ ਨਹੀਂ ਖਾਣੀ, ਅਤੇ ਵਾਕਈ ਉਹ ਰੋਟੀ ਕਈ ਵਾਰ ਖਾਂਦਾ ਵੀ ਨਹੀਂ ਆ। ਹੁਣ ਇਹਨੇ ਤਿੰਨ ਵਜੇ ਰੋਟੀ ਖਾਣੀ ਜਾ ਕੇ, ਹੁਣ ਤੇ ਹੁਣ ਇਹਨੇ ਫਰੂਟ ਨਾਲ ਹੀ ਆਹੀ ਜਿਹੜੇ ਇਹੀ ਖਾਣੇ ਆ ਰੱਜ ਕੇ। ਇਹ ਹੈ ਕਿ ਕਹਿੰਦੇ ਜਾਮਨ ਜਿਹੜਾ ਨਾ ਜੇ ਤੁਹਾਡੇ ਕਿਤੇ ਅੰਦਰ ਵਾਲ ਚਲੇ ਗਿਆ ਨਾ, ਇਹ ਵਾਲ ਨੂੰ ਵੀ ਮਤਲਬ ਬਾਹਰ ਕੱਢ ਦਿੰਦਾ, ਗਲਾ ਕੇ ਕੱਢ ਦਿੰਦਾ ਜਾਂ ਕਿੱਦਾਂ। ਇਹ ਮਤਲਬ ਕਿ ਇੰਨਾ ਵਧੀਆ ਫਰੂਟ ਆ ਕਿ ਜੇ ਤੁਹਾਡੇ ਪੇਟ 'ਚ ਵਾ- ਵਾਲ ਗਲ ਕੇ ਨਿਕਲਦਾ ਕਿ ਉਸ ਤਰ੍ਹਾਂ ਨਿਕਲ ਆਉਂਦਾ ਇਹਦੇ ਨਾਲ?
ਅੱਛਾ, ਗਲ ਜਾਂਦੇ ਆ ਕਿ ਜੇ ਤੁਹਾਡੇ ਅੰਦਰ ਕੋਈ ਵਾਲ ਗਿਆ ਤੇ ਉਹ ਗਲ ਜਾਂਦਾ। ਇਹ ਹੁਣੇ ਹੁਣੇ ਸਾਡੇ ਇੱਧਰ ਵੈਦ ਸਾਹਿਬ ਨੇ ਦੱਸਿਆ।
ਨਹੀਂ, ਮੈਂ ਵੀ ਤੇ ਉਤੋਂ ਇੰਟਰਨੈਟ ਤੇ ਦੇਖ ਕੇ ਦੱਸਿਆ ਵੀ ਮਤਲਬ ਇਸ ਤਰ੍ਹਾਂ ਕਹਿੰਦੇ ਆ ਕਿ ਹਫਤੇ ਦੇ ਵਿੱਚ ਸੀਜ਼ਨ ਦਾ ਇੱਕ ਕਿਲੋ ਗੁਲਾਬ ਇੱਕ ਇੱਕ ਕਿਲੋ ਜਾਮਨ ਜ਼ਰੂਰ ਖਾਣਾ ਚਾਹੀਦਾ।
ਗੁਲਾਬ
ਇੱਕ ਕਿਲੋ ਗੁਲਾਬ ਜਾਮੁਨ ਜ਼ਰੂਰ ਖਾਣਾ ਚਾਹੀਦਾ।
ਗੁਲਾਬ ਜਾਮੁਨ ਵੀ ਤੇ ਖਾਂਦੇ ਰਹੇ ਜੇ, ਫੇਵਰੇਟ ਗੁਲਾਬ ਜਾਮੁਨ। ਮੇਰੇ ਵੀ ਫੇਵਰੇਟ ਹੀ ਗੁਲਾਬ ਜਾਮੁਨ, ਮੇਰਾ ਵੀ ਛੁੱਟ ਗਿਆ ਗੁਲਾਬ ਜਾਮੁਨ, ਇਹ ਵੀ ਨਹੀਂ ਹੁਣ ਖਾਂਦੇ। ਤੇ ਸਾਵਲ, ਸਾਵਲ ਤੇਰੇ ਵੀ ਫੇਵਰੇਟ ਹੀ ਗੁਲਾਬ ਜਾਮੁਨ।
ਨਹੀਂ, ਗੁ- ਗੁਲਾਬ ਜਾਮੁਨ ਉਹ ਤਾਂ ਸਿਰਫ ਇੱਕ ਛੋਟੇ ਹੁੰਦੇ ਆ ਨਾ ਟੇਸਟ ਜਿਹਾ ਆਉਂਦਾ ਤੇ ਉਹ ਤਾਂ ਕਰਕੇ ਅਸੀਂ ਖਾਂਦੇ ਰਹੇ ਹਾਂ।
ਹਾਂ, ਸਾਵਲ ਦੇ ਵੀ। ਹਾਂ, ਪਰ ਹੁਣ ਅਸੀਂ ਖਾਂਦੇ ਹੁਣ
ਹੁਣ ਜਦੋਂ ਸੱਚਾਈ ਦਾ ਪਤਾ ਲੱਗਾ ਕਿ ਇਹ ਮੈਦਾ ਹੁੰਦਾ ਆ ਤੇ ਇੰਨੇ ਸ਼ੂਗਰ ਦਾ ਸਿਰਪ ਵਿੱਚ ਭਿੱਜੇ ਹੁੰਦੇ ਆ, ਤੇ ਉਹ ਹੁਣ ਤਾਂ ਦੇਖ ਕੇ ਵੀ ਛੱਡ ਦਿੱਤਾ ਵੀ ਇਹ ਕੀ ਖਾ ਖਾ ਰਹੇ ਹਾਂ ਅਸੀਂ।
ਮੈਦਾ ਤੇ ਮਿੱਠਾ, ਉਹ ਮਿੱਠਾ ਇੰਨਾ ਹਾਂ, ਪਰ ਫੇਰ ਵੀ ਰਿਹਾ ਨਹੀਂ ਜਾਂਦਾ, ਇੱਕ ਅੱਧਾ ਤੇ ਖਾ ਹੀ ਲਈਦਾ।
ਇੱਕ ਅੱਧਾ ਤਾਂ ਕਿਤੇ ਮਤਲਬ ਮੰਨ ਲਓ ਕਿਤੇ ਕੋਈ ਸਿੱਧਾ ਸਿੱਧਾ ਨਹੀਂ ਜਾਂਦਾ, ਹੁਣ ਤੇ ਟੇਢਾ ਹੁਣ ਤੇ
ਸਿੱਧਾ ਹੀ ਜਾਂਦਾ ਮੂੰਹ 'ਚ।
ਦਲਜੀ ਨਾ ਦਲਜੀ ਦਲਜੀਤ ਦੀ ਮੇਰੇ ਨਾਲ ਡਾਕਟਰ ਕੋਲ ਤੇ ਡਾਕਟਰ ਨੇ ਮੈਨੂੰ ਕਿਹਾ ਵੀ ਮਿੱਠਾ ਤੂੰ ਬਿਲਕੁਲ ਨਹੀਂ ਖਾਣਾ।
ਟੇਢਾ ਹੋ ਕੇ ਜਾਂਦਾ, ਬ੍ਰੇਕਾਂ ਬ੍ਰੇਕਾਂ ਲੱਗ ਜਾਂਦੀਆਂ ਉੱਥੇ ਹੀ। ਉਹ ਤੇ ਉਹ ਦਿਨ
ਸੁਣੋ ਸਹੀ, ਸੁਣੋ ਸਹੀ, ਡਾਕਟਰ ਨੇ ਕਿਹਾ ਵੀ ਮਿੱਠਾ ਬਿਲਕੁਲ ਨਹੀਂ ਖਾਣਾ, ਤੇ ਦਲਜੀਤ ਦੀ ਅੱਗੋਂ ਕਹਿੰਦੇ ਡਾਕਟਰ ਸਾਹਿਬ ਇਹ ਤਾਂ ਗੁਲਾਬ ਜਾਮਨ ਸਿੱਧਾ ਮੂੰਹ 'ਚ ਸੁੱਟਦੇ ਆ। ਕਹਿੰਦਾ ਹੁਣ ਟੇਢਾ ਵੀ ਨਹੀਂ ਸੁੱਟਣਾ।
ਉਹੀ ਮੈਂ ਕਹਿ ਰਿਹਾ ਕਿ ਹੁਣ ਤੇ ਬ੍ਰੇਕਾਂ ਦੇ ਉਸ ਦਿਨ ਗੁਰਜੀਤ ਭੈਣ ਜੀ ਨੇ ਲਿਆ ਕੇ ਦਿੱਤੇ ਸੀ ਤੇ ਮੈਂ ਤੁਹਾਨੂੰ ਮੈਂ ਤੁਹਾਨੂੰ ਉਹ ਸੀਕਰੇਟ ਗੱਲ ਦੱਸਾਂ, ਮੈਂ ਮੈਨੂੰ ਮੈਨੂੰ ਉਹਨਾਂ ਨੇ ਧੱਕੇ ਨਾਲ ਇੱਕ ਦਿੱਤਾ।
ਆ ਉਹ ਸਪੈਸ਼ਲ ਆਪਣੇ ਲਈ ਲੈ ਕੇ ਆਈ। ਮੈਂ ਰੌਲਾ ਪਾਉਂਦੀ ਰਹੀ, ਮੈਂ ਕਿਹਾ ਰੱਬ ਦਾ ਵਾਸਤਾ ਆਪਣੇ ਲਈ ਲਿਓ।
ਮੈਂ ਪਤਾ ਕੀ ਕੀਤਾ, ਪਹਿਲਾਂ ਉਹਨੂੰ ਟੈਪ ਦੇ ਥੱਲੇ ਕੀਤਾ, ਉਹ ਸਾਰਾ ਸਿਰਫ ਜਿਹੜਾ ਕੱਢਤਾ ਉਹਦੇ ਚੋਂ, ਥੋੜ੍ਹਾ ਜਿਹਾ ਖਾਧਾ, ਫਿਰ ਬਾਕੀ ਡਸਟਬਿਨ ਸੁੱਟਤਾ। ਮੈਂ ਉਹ ਖਾਧਾ ਵੀ ਅੱਧਾ ਅੱਧਾ ਨਹੀਂ ਖਾਧਾ ਮੈਂ ਉਹ। ਮਤਲਬ ਮੈਨੂੰ ਮੈਨੂੰ ਇੱਦਾਂ ਹੁੰਦਾ ਹੁਣ ਕਿ ਮਤਲਬ ਚੀਜ਼ ਦੇ ਵਿੱਚ ਹੈ ਕੀ ਆ, ਮਤਲਬ ਇਸ ਤਰ੍ਹਾਂ ਕਰਕੇ ਸਾਹਮਣੇ ਜਦੋਂ ਚੀਜ਼ ਪਈ ਹੁੰਦੀ ਹੈ ਨਾ ਉਦੋਂ
ਨਹੀਂ, ਮੇਰੇ ਨਾਲ ਗਏ ਨਾ ਗੁਰਦੁਆਰਾ ਸਾਹਿਬ ਗਏ। ਹੂੰ।
ਹੁਣ ਤੁਸੀਂ ਹੋ ਗਏ ਹੋ ਭਾਜੀ ਫੋਰਟੀ ਪਲੱਸ, ਤੁਹਾਨੂੰ ਸਵਾਦ ਨਿਕਲ ਗਏ ਤੁਹਾਡੇ ਮੂੰਹ ਚੋਂ, ਹਨਾ?
ਝੱਟ।
ਹਾਂ,
ਨਹੀਂ ਨਹੀਂ,
ਵੀ ਹੁਣ ਤੁਹਾਨੂੰ
ਫੋਰਟੀ ਕੀ
ਸਵਾਦ
ਫਿੱਕੇ ਫਿੱਕੇ ਸਵਾਦ ਤੇ ਹੁਣ।
ਫਿਫਟੀ ਨੂੰ ਜਾਣ ਡੇ ਆ ਤੇ।
ਸਵਾਦ ਨਹੀਂ ਨਿਕਲੇ। ਮੈਂ ਤੁਹਾਨੂੰ ਦੱਸਾਂ, ਹੁਣ ਸੱਚਾਈ ਦਾ ਪਤਾ ਲੱਗ ਜਾਂਦਾ ਕਿ ਅਸੀਂ ਅਸੀਂ ਬੇਸਿਕਲੀ ਇਹ ਹੈਲਥ ਕੌਨਸ਼ੀਅਸ ਹੋ ਗਏ ਨਾ ਜ਼ਿਆਦਾ। ਹੁਣ ਜ਼ਿਆਦਾ ਤੌਰ 'ਤੇ ਦੇਖੀਦਾ ਕਿ ਅਸੀਂ ਖਾ ਕੀ ਰਹੇ ਹਾਂ, ਮਤਲਬ ਕੁਛ ਹੈ ਕੁਛ ਇਸ ਚੀਜ਼ ਦੇ ਵਿੱਚ ਪੈਸੇ ਖਰਚਣ ਦੇ ਨਾਲ ਜਾਂ ਮਤਲਬ ਪੈਸਾ ਖਰਚ ਕੇ ਖਾਣਾ ਜਾਂ ਮਤਲਬ ਫਰੀ ਵੀ ਚਲੋ ਖਾਣਾ ਆ, ਫਿਰ ਵੀ ਅਸੀਂ ਕੋਈ ਚ ਕੋਈ ਚੱਜ ਦੀ ਚੀਜ਼ ਅੰਦਰ ਜਾ ਰਹੀ ਹੈ ਬੋਡੀ ਨੂੰ।
ਪਰ ਮੈਂ ਕਦੀ ਨਹੀਂ ਮਠਿਆਈ ਖਾਧੀ ਵਿਆਹਾਂ ਤੇ ਜਾ ਕੇ, ਕਦੀ ਨਹੀਂ।
ਉਹ ਤਾਂ ਅਸੀਂ ਵੀ ਨਹੀਂ ਖਾਂਦੇ ਮਹਾਰਾਜ, ਖਾਂਦੇ ਆ ਕਦੀ ਕਦੀ ਅਜੇ।
ਮੈਂ ਨਹੀਂ, ਇਸ ਤਰ੍ਹਾਂ ਮੈਂ ਤਾਂ ਮੈਂ ਹਾਂ ਇਸ ਤਰ੍ਹਾਂ
ਹਾਂ, ਮਠਿਆਈ ਮਠਿਆਈ 'ਚ ਵੀ ਬੜਾ ਫਰਕ ਹੁੰਦਾ, ਜਿੱਥੇ ਕੋਈ ਚੰਗੀ ਲੱਗੇਗੀ, ਹਾਂ ਇੱਥੇ ਕੋਈ ਚੰਗੀ ਹੈਗੀ, ਨਹੀਂ ਤੇ ਅਸੀਂ ਤਾਂ ਪਕੌੜੇ ਵੀ ਨਹੀਂ ਖਾਂਦੇ ਬਈ ਵਿਆਹ ਤੇ ਕਿਸੇ ਦੇ ਕਈ।
ਨਹੀਂ, ਹੁਣ ਇਸ ਤਰ੍ਹਾਂ ਮੈਂ ਕਈ ਵਾਰੀ ਮਤਲਬ ਜਾਂਦਾ ਕਿਤੇ ਮਹੀਨੇ 'ਚ ਕਿਤੇ ਚਾਰ ਦੋਵਾਂ ਤਿੰਨਾਂ ਮਹੀਨਿਆਂ ਦੇ ਵਿੱਚ ਇੱਕ ਇੱਕ ਅੱਧਾ ਵਿਆਹ ਦੇ ਕਿਤੇ ਜਾਈਦਾ ਹੈ ਨਾ। ਜੇ ਸੀਜ਼ਨ ਹੋਏ ਵਿਆਹਾਂ ਦੇ ਵਿੱਚ ਤਾਂ ਫਿਰ ਤਾਂ ਤਿੰਨ ਚਾਰ ਵਿਆਹ ਕਦੇ ਸਾਲ ਦੇ ਵਿੱਚ ਚਾਰ ਪੰਜ ਵਿਆਹ ਕਿਤੇ ਆ ਜਾਂਦੇ ਆ।
ਹਾਂ, ਐ ਸੀਜ਼ਨ ਪਤਾ ਕਿੰਨੇ ਵਿਆਹ ਵੇਖੇ ਨੇ, ਪੰਦਰਾਂ ਸੋਲਾਂ ਵਿਆਹ ਵੇਖੇ ਤੇ ਤਿੰਨ ਚਾਰ ਛੱਡੇ ਵੀ ਆ, ਪਰ ਜ਼ਿਆਦਾ ਹੀ ਅਟੈਂਡ ਅਸੀਂ ਕਰਦੇ, ਮੈਂ ਤੇ ਮੰਮੀ ਕਰਦੇ।
ਚਲੋ ਪਰ ਫਿਰ ਵੀ ਅਸੀਂ ਖਾਧਾ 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 ਨਹੀਂ ਇੰਨਾ ਹੈਗਾ ਉੱਥੇ ਜਾ ਕੇ।
ਹੂੰ।
ਮਤਲਬ ਜੇ ਵੱਧ ਤੋਂ ਵੱਧ ਹੁਣ ਜਿਵੇਂ ਮੈਂ ਆ, ਮੈਂ ਰਬੜੀ ਲਾਈਕ ਕਰਦਾ ਜਾਂ ਜਲੇਬੀ ਲਾਈਕ ਕਰਦਾ ਜਾਂ ਕੋਈ ਹਲਵਾ ਲਾਈਕ ਕਰਦਾ ਹੈ ਨਾ, ਪਰ ਉਹ ਮੈਂ ਲਿਮਟਿਡ ਮਾਤਰਾ ਦੇ ਵਿੱਚ, ਬਹੁਤ ਥੋੜ੍ਹੀ ਜਿਹੀ ਮਾਤਰਾ ਦੇ ਵਿੱਚ ਲੈਂਦਾ ਕਿ ਤਾਂ ਕਿ ਪਤਾ ਲੱਗ ਜਾਂਦਾ ਕਿ ਮੈਂ ਇੰਨਾ ਕੁ ਲੈਣਾ ਬਸ, ਇਸ ਤੋਂ ਵੱਧ ਨਹੀਂ ਲੈਣਾ, ਅਤੇ ਓਨੇ 'ਚ ਹੀ ਬਸ ਹੋ ਜਾਂਦੀ ਹੈ।
ਤੇ ਪਤਾ ਲੱਗ ਪਤਾ ਲੱਗ ਗਿਆ ਕਿ ਚੀਜ਼ਾਂ ਕਿਹੜੀਆਂ ਖਾਣੀਆਂ ਨੇ, ਕਿਵੇਂ ਖਾਣੀਆਂ ਨੇ।
ਬਿਲਕੁਲ। ਲਓ ਜੀ, ਆਪਾਂ ਹੈਲਦੀ ਚੀਜ਼ ਬਣਾਉਣੇ ਆ ਹੁਣ। ਆਜੋ ਚੱਲੀਏ ਕਿਚਨ ਦੇ ਵਿੱਚ, ਛੇਤੀ ਛੇਤੀ ਝਟ ਝਟ ਬਣਾ ਲੈਣਾ, ਬਹੁਤਾ ਲੰਬਾ ਹੀ ਵਲੌਗ ਹੋ ਗਿਆ ਸਾਡਾ। ਲਓ ਜੀ, ਫਿਰ ਲੈ ਲਿਆ ਇੱਕ ਪੈਨ, ਇੱਧਰ ਕਰਦੇ ਗੈਸ ਔਨ। ਇਹਦੇ 'ਚ ਪਾਉਣੇ ਆ ਜਾਮਨ, ਨਾਲ ਹੀ ਐਡ ਕਰਦੇ ਪਾਣੀ। ਲਓ ਜੀ, ਇਹ ਪਾ ਦਾਂਗੇ ਵਿੱਚ ਪਾਣੀ ਆਪਾਂ ਇਹਦੇ, ਜਿਹਦੇ 'ਚ ਡਿਪ ਹੋ ਜਾਣ। ਤੇ ਇਹਨੂੰ ਬਸ ਆਪਾਂ ਹੁਣ ਨਾ ਢੱਕ ਕੇ ਇਹਨੂੰ ਉਦੋਂ ਤੱਕ ਪਕਾਉਣਾ ਜਦੋਂ ਤੱਕ ਇਹ ਗਲਦੀਆਂ ਨਹੀਂ ਆ, ਜਾਮਨ ਗਲਦੇ ਨਹੀਂ। ਆਹਾ ਹਾ ਹਾ, ਵੇਖੋ ਜੀ ਕਿੰਨਾ ਸੋਹਣਾ ਕਲਰ ਇਹਦਾ। ਆਪਣਾ ਕੋਈ ਇਹਦੇ ਵਿੱਚ ਕਲਰ ਨਹੀਂ ਪਾਇਆ ਆਪਾਂ, ਸਾਰਾ ਇਹਦਾ ਹੀ ਆ। ਲਓ, ਬਿਲਕੁਲ ਸੌਫਟ ਹੋ ਗਏ। ਆਪਾਂ ਹੁਣ ਨਾ ਇਸ ਤਰ੍ਹਾਂ ਕਰਕੇ ਇਹਦਾ ਸਾਰਾ ਜਿਹੜਾ ਪਲਪ ਗਿਟਕ ਨਾਲੋਂ ਅਲੱਗ ਕਰ ਲੈਣਾ, ਪਲਪ ਇਹਦਾ ਕੱਢ ਲੈਣਾ ਸਾਰਾ। ਇਹ ਸਾਰੇ ਇਸ ਤਰ੍ਹਾਂ ਕਰਕੇ ਆਪਾਂ ਕੱਢ ਲਾਂਗੇ। ਤੇ ਬਸ ਆਪਾਂ ਇਹਨੂੰ ਕਰਦੇ ਹਾਂ ਬੰਦ ਤੇ ਇਹਨੂੰ ਠੰਡਾ ਹੋ ਕੇ ਨਾ ਮਸਲ ਮਸਲ ਕੇ ਸਾਰੇ ਇਹਦੇ ਗਿਟਕਾਂ ਅਲੱਗ ਕਰ ਲੈਣੀਆਂ ਤੇ ਪਲਪ ਆਪਾਂ ਅਲੱਗ ਕਰ ਲੈਣਾ। ਇਹਨੂੰ ਕਰ ਦਿੰਦੇ ਬੰਦ। ਇਹਦੇ 'ਚ ਪੈਣੇ ਆ ਜੀ ਥੋੜ੍ਹੇ ਜਿਹੇ ਮਸਾਲੇ। ਇਹ ਮੈਂ ਪਾਇਆ ਥੋੜ੍ਹਾ ਜਿਹਾ ਕਾਲਾ ਲੂਣ, ਨਾਲ ਹੀ ਪਾਵਾਂਗੇ ਥੋੜ੍ਹਾ ਜਿਹਾ, ਜੇ ਵਾਈਟ ਵਰਤਦੇ ਵਾਈਟ, ਨਹੀਂ ਤੇ ਪਿੰਕ ਪਾ ਦਿਓ। ਇਹ ਮੈਂ ਥੋੜ੍ਹਾ ਪਾਇਆ ਪਿੰਕ, ਆਪਣੇ ਟੇਸਟ ਅਕੋਰਡਿੰਗ, ਕਿਉਂਕਿ ਆਪਾਂ ਨਾਲ ਹੀ ਆਪਾਂ ਪਾ ਦਾਂਗੇ ਇਹਦੇ ਵਿੱਚ ਭੁੰਨੇ ਹੋਏ ਜੀ ਉਹ ਡੋਲਿਆ, ਭੁੰਨੇ ਹੋਏ ਜੀਰੇ ਦਾ ਪਾਊਡਰ। ਤੇ ਇਹਦੇ 'ਚ ਪਾਵਾਂਗੇ ਥੋੜ੍ਹੀ ਜਿਹੀ ਖੰਡ, ਨਾਲ ਪਾ ਦਾਂਗੇ ਇਹਦੇ 'ਚ ਖੰਡ, ਅਪ ਜਿੱਦਾਂ ਦਾ ਸਵਾਦ ਪੀਣਾ ਤੁਸੀਂ। ਇਹਨੂੰ ਥੋੜ੍ਹਾ ਜਿਹਾ ਆਪਾਂ ਹੋਰ ਜਿਹੜਾ ਪਕਾ ਲਾਂਗੇ ਢੱਕ ਕੇ, ਥੋੜ੍ਹੇ ਜਿਹੇ ਮਸਾਲਿਆਂ ਦਾ ਜਿਹੜਾ ਫਲੇਵਰ ਜਿਹਾ ਆ ਜਾਏ ਵਿੱਚ। ਥੋੜ੍ਹੀ ਜਿਹੀ ਇਹ 'ਚ ਪੈਣੀ ਸੀ ਕਾਲੀ ਮਿਰਚ ਵੀ, ਉਹ ਮੈਂ ਭੁੱਲ ਗਈ। ਲਓ ਜੀ, ਕਾਲੀ ਮਿਰਚ ਵੀ ਪਾਤੀ। ਤੇ ਬਸ ਹੁਣ ਆਪਾਂ ਇਹਨੂੰ ਠੰਡਾ ਕਰਕੇ ਇੱਕ ਛਾਨਣੀ 'ਚ ਛਾਣ ਲੈਣਾ। ਹਾਂ, ਲਓ ਜੀ, ਆਪਾਂ ਇਹਨੂੰ ਹੁਣ ਨਾ ਇਹਦੇ 'ਚ ਛਾਣ ਲਾਂਗੇ ਸਾਰੇ ਨੂੰ। ਤੇ ਇਹਦਾ ਜਿਹੜਾ ਇਸ ਤਰ੍ਹਾਂ ਨਿਕਲ ਜਾਣਾ, ਇਹਦਾ ਪਲਪ ਅਲੱਗ ਹੋ ਜਾਣਾ ਤੇ ਜਿਹੜੀਆਂ ਇਹਦੀਆਂ ਗਿਟਕਾਂ ਅਲੱਗ ਹੋ ਜਾਣੀਆਂ। ਇਸ ਤਰ੍ਹਾਂ ਆਪਾਂ ਮਸਲ ਕੇ ਕੱਢ ਲੈਣਾ ਸਾਰਾ ਕੁਛ।
ਲਓ ਜੀ, ਹੁਣ ਆਪਾਂ ਲੈ ਲਏ ਦੋ ਗਲਾਸ, ਇਹਦੇ ਵਿੱਚ ਪਾਉਨੇ ਆ ਆਈਸ ਕਿਊਬ। ਆਈਸ ਕਿਊਬ ਕੀ, ਬਰਫ਼ ਦੀਆਂ ਢੇਲੀਆਂ, ਖੂਬ ਸਾਰੀ ਬਰਫ਼। ਤੇ ਦੋਨਾਂ ਗਲਾਸਾਂ 'ਚ ਲੈਨੇ ਪਾ। ਇਹ ਸਾਡਾ ਹੋ ਗਿਆ ਠੰਡਾ ਸ਼ਰਬਤ। ਤੇ ਹੁਣ ਆਪਾਂ ਇਹਦੇ 'ਚ ਪਾਉਂਦੇ ਆ ਗਲਾਸਾਂ 'ਚ। ਠੰਡਾ ਠੰਡਾ ਗਰਮੀਆਂ 'ਚ ਜਾਮਨ ਦਾ ਸ਼ਰਬਤ, ਜਾਮਨੂ ਦਾ ਸ਼ਰਬਤ। ਇਹ ਜਿਹੜਾ ਗਰਮੀਆਂ ਦਾ ਹੀ ਫਰੂਟ ਆ, ਗਰਮੀਆਂ 'ਚ ਹੀ ਆਉਂਦਾ ਆ। ਸੋ ਤੁਸੀਂ ਜਿਹੜਾ ਇਹਨੂੰ ਘਰੇ ਬਣਾ ਕੇ ਤੇ ਇਹਦਾ ਜਿਹੜਾ ਆਨੰਦ ਮਾਣ ਸਕਦੇ ਜੇ। ਕਲਰ ਵੀ ਇਹਦਾ ਨੈਚੁਰਲ ਆ, ਕੁਛ ਨਹੀਂ ਉਹ 'ਚ ਕਲਰ ਨਹੀਂ ਕੋਈ ਵੀ ਆਪਾਂ ਪਾਇਆ। ਲਓ ਜੀ, ਕਾਲਾ ਖੱਟਾ ਕਹਿ ਸਕਦੇ ਜੇ ਜਾਂ ਤੁਸੀਂ ਇਹਨੂੰ ਜਾਮਨ ਦਾ ਜੂਸ ਕਹਿ ਸਕਦੇ। ਸੋ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਕੱਲ ਨੂੰ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਵਲ ਜੀ, ਹੁਣ ਤੁਸੀਂ ਪੀ ਲਓ।